ਮੁੱਦੇ ਜਿਹੜਾ এনवायरमेंट ਤੇ ਮੁੱਦੇ ਗੰਦੇ ਪਾਣੀਆਂ ਦਾ ਮੁੱਦਾ ਹੈ ਕਿਸਾਨਾਂ ਦਾ ਜਿਹੜਾ ਹੈ ਉਹ ਝੋਨੇ ਦਾ ਜਿਹੜਾ ਹੈ ਮੁੱਦਾ ਜਿਹੜਾ ਕਿਸਾਨ ਮੰਡੀਆਂ ਚ ਰੋੜ ਰਿਹਾ ਹੈ ਐਮ ਐਸ ਪੀ ਦਾ ਮੁੱਦਾ ਹੈ ਉਹਦੇ ਨਾਲ ਜਿਹੜੇ ਵਿਦੇਸ਼ਾਂ ਸਾਡੀਆਂ ਬੱਚੀਆਂ ਗਾਰੀਆਂ ਜਿਨ੍ਹਾਂ ਦਾ ਸੋਸ਼ਨ ਹੋ ਰਿਹਾ ਉਹਨਾਂ ਦੇ ਵੱਖ-ਵੱਖ ਮੁੱਦੇ ਹੈਗੇ ਕੋ시 ਸਾਡੀ ਕੋਸ਼ਿਸ਼ ਹੈ ਕਿ ਸੈਸਨ ਵਿੱਚ ਸਿਠਾਵਾਂ ਆ ਜੀਰੋ ਆਵਰ ਮੇ ਵੀ ਆਪਕਾ ਮੁੱਦਾ ਲਗਾ ਹੈ ਕੀ ਮੁੱਦਾ ਹੈ ਕਿ ਕਿਸ ਤਰਕੇ ਸੇ ਨੇ 0 ਅਵਰ ਦੇ ਵਿੱਚ ਅਜੇ ਲੱਗਾ ਹੋਇਆ ਸਾਡਾ ਜੀ ਸੈਸ਼ਨ ਚੱਲਿਆ ਤੇ ਅਸੀਂ ਕਿਉਂਕਿ ਜਿਹੜਾ ਹੈ ਅ ਅਰਬ ਮੁਲਕਾਂ ਦੇ ਵਿੱਚ ਜਿਹੜੀਆਂ ਸਾਡੀਆਂ ਬੱਚੀਆਂ ਹੈ ਉਹਨਾਂ ਦਾ ਨੂੰ ਜਿਹੜਾ ਹੈ ਗਲਤ ਇਨਫੋਰਮੇਸ਼ਨ ਦੇ ਕੇ ਉਹਨਾਂ ਨੂੰ ਲਾਲਚ ਦੇ ਕੇ ਕਿ ਤੁਹਾਨੂੰ ਉੱਥੇ ਵਧੀਆ ਨੌਕਰੀ ਮਿਲੂਗੀ ਵਧੀਆ ਪੈਸੇ ਮਿਲਣਗੇ ਪਰ ਉਹਨਾਂ ਨੂੰ ਉੱਥੇ ਲਿਜਾ ਕੇ ਜਿਹੜਾ ਹੈ ਵੱਖ-ਮੁੱਖ ਮੁਲਕਾਂ ਦੇ ਵਿੱਚ ਆਰਾਕ ਦੇ ਵਿੱਚ ਸਿੱਧਾ ਜਾ ਨਹੀਂ ਸਕਦੇ ਵੱਖ-ਵੱਖ ਮੁਲਕਾਂ ਤੋਂ ਉਹਨਾਂ ਨੂੰ ਸਪਲਾਈ ਕੀਤਾ ਜਾ ਰਿਹਾ ਜਿਹੜਾ ਮਨੁੱਖੀ ਤਸ਼ਕਰੀ ਦਾ ਮੁੱਦਾ ਬਣਦਾ ਉਹਦਾ ਅਸੀਂ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਉਠਾਵਾਂਗੇ ਤਾਂ ਕਿ ਜਿਹੜੇ ਏਜੰਟ ਆ ਲੋਕਾਂ ਦੇ ਨਾਲ ਧੋਖਾਧੜੀ ਕਰਦੇ ਆ ਇਹਨਾਂ ਨੂੰ ਜਿਹੜਾ ਨੱਥ ਪਾਈ ਜਾਵੇ ਇਹ ਇੱਕ ਪੂਰਾ ਇੰਟਰਨੈਸ਼ਨਲ ਗਰੋਹ ਆ ਸੋ ਗਰੀਬ ਤੋਂ ਗਰੀਬ ਜਿਹੜੇ ਪਰਿਵਾਰ ਉਹਨਾਂ ਨੂੰ ਟਾਰਗੇਟ ਕੀਤਾ ਜਾਂਦਾ ਉਹਨਾਂ ਨੂੰ ਲਾਲਚ ਦਿੱਤਾ ਜਾਂਦਾ ਗਰੀਬ ਚੋਂਦਾ ਕਿ ਚਲੋ ਮੇਰੀ ਗਰੀਬੀ ਨਿਕਲ ਜਾਊਗੀ ਪਰ ਉਹ ਹੋਰ ਫਸ ਜਾਂਦੇ ਆ ਫਿਰ ਉਹਨਾਂ ਨੂੰ ਤੰਗ ਕੀਤਾ ਜਾਂਦਾ ਉਹਨਾਂ ਦਾ ਜਸਮਾਨੀ ਸ਼ੋਸ਼ਣ ਵੀ ਹੁੰਦਾ ਸਰੀਰਕ ਸ਼ੋਸ਼ਣ ਵੀ ਹੁੰਦਾ ਉਹਨਾਂ ਦੇ ਜਿਹੜੇ ਹਾਲਾਤ ਆ ਉਹਨਾਂ ਨੂੰ ਇਹੋ ਜਿਹੇ ਹਾਲਾਤਾਂ 'ਚ ਸਿੱੜ ਦਿੱਤਾ ਜਾਂਦਾ ਇਹਦੇ ਕਰਕੇ ਫਿਰ ਉਹ ਜਿਹੜਾ ਗਰੀਬ ਹੈ ਕੁਛ ਕਰ ਵੀ ਨਹੀਂ ਸਕਦਾ ਅਸੀਂ ਕਟੂ-ਕਟ 100 ਤੋਂ ਵੱਧ ਲੜਕੀਆਂ ਵਾਪਸ ਇਹਨਾਂ ਮੁਲਕਾਂ ਤੋਂ ਮੰਗਾ ਚੁੱਕੇ ਆ ਭਾਰਤੀ ਜਿਹੜੀ ਐਮਬੈਸੀ ਦੇ ਥਰੂ ਵਿਦੇਸ਼ ਮੰਤਰਾਲੇ ਥਰੂ ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦਾ ਜਿਨ੍ਹਾਂ ਨੇ ਹੈਲਪ ਕੀਤੀ ਪਰ ਇਹੋ ਜੇ ਯੋ ਕਿ ਅਜੰਟਾ ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਇਹਦਾ ਮੁੱਦਾ ਸੀ ਉਠਾਉਣਾ। ਕੀ ਸਖਤ ਕਾਨੂੰਨ ਬਣੇ ਇਸ ਕੋ ਲੈ ਕੇ ਵੀ ਆਪ ਕਾਨੂੰਨ ਵੀ ਸਖਤ ਬਣੇ ਤਾਂ ਜਿਹੜਾ ਹੈਗਾ ਕਾਨੂੰਨ ਬਣਿਆ ਉਹ ਲਾਗੂ ਵੀ ਹੋਵੇ। ਕਿਵਰੇ ਕਾਨੂੰਨ ਤੋਂ ਬਣ ਜਾਂਦਾ ਪਰ ਉਹ ਲਾਗੂ ਨਹੀਂ ਹੁੰਦਾ। ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਤੇ ਨਜ਼ਰ ਨਹੀਂ ਰੱਖੀ ਜਾਂਦੀ। ਇਹਦਾ ਵੀ ਜਿਹੜਾ ਹੈਗਾ ਮੁੱਦਾ ਹੈ। ਕੀ ਲੱਗਦਾ ਹੈ ਕਿ ਜਿਸ ਤਰੀਕੇ ਸੇ ਵਿਪੱਖ ਸਲਾਦਾਕਾਰ ਮੰਗ ਕਰ ਰਹਾ ਹੈ ਕਿ ਅਡਾਨੀ ਮੁੱਦੇ ਪਰ ਚਰਚਾ ਹੋ। ਕੀ ਲੱਗਦਾ ਹੈ ਕਿ ਅੱਜ ਪਖੂਬੀ ਜੋ ਹੈ ਪਾਰਲੀਮੈਂਟ ਇਹ ਉਹਨਾਂ ਕੇ ਜਿਹੜਾ ਬਖਸ਼ ਸਾਹਿਬ ਦੀ ਡਿਊਟੀ ਬਣਦੀ ਹੈ ਕਿ ਉਹ ਮੁੱਦਿਆਂ ਦੇ ਉੱਤੇ ਵੱਖ-ਵੱਖ ਮੁੱਦਿਆਂ ਤੇ ਸਰਕਾਰ ਦਾ ਧਿਆਨ ਦਿਵਾਵੇ ਤੇ ਸਰਕਾਰ ਨੂੰ ਜਿਹੜਾ ਹੈ ਫਰਾਖ ਦਿੱਲੀ ਦੇ ਨਾਲ ਉਹਨਾਂ ਮੁੱਦਿਆਂ ਤੇ ਬਹਿਸ ਕਰਨ ਲਈ ਤਿਆਰ ਹੋਣਾ ਚਾਹੀਦਾ ਤਾਂ ਕਿ ਜਿਹੜਾ ਕੋਈ ਅੜਚਣ ਪੈਦਾ ਹੀ ਨਾ ਹੋਵੇ ਜਦੋਂ ਕਿਉਂਕਿ ਹਰ ਇੱਕ ਨੇ ਆਪਣੇ ਮੁੱਦੇ ਚੱਕਨੇ ਆ ਜਿਹੜੇ ਜਨੂਅਲ ਮੁੱਦੇ ਆ ਉਹਨਾਂ ਤੇ ਗੱਲ ਹੋ ਜਾਵੇ ਤੇ ਫਿਰ ਜਿਹੜਾ ਹੈਗਾ ਕੋਈ ਕੰਟਰੋਵਰਸੀ ਜਾਇ ਨਹੀਂ ਜਾਂਦੀ ਮੁੱਦੇ ਆ ਜਿਹੜਾ এনवायरमेंट ਤੇ ਮੁੱਦੇ ਹੈ ਗੰਦੇ ਪਾਣੀਆਂ ਦਾ ਮੁੱਦਾ ਹੈ ਕਿਸਾਨਾਂ ਦਾ ਜਿਹੜਾ ਹੈ ਉਹ ਧੋਨੇ ਦਾ ਜਿਹੜਾ ਹੈ ਮद्दा ਜਿਹੜਾ ਕਿਸਾਨ ਮੰਡੀਆਂ ਚ ਰੌੜ ਰਿਹਾ ਐ ਐਮ ਐਸ ਪੀ ਦਾ ਮद्दा ਹੈ ਉਹਦੇ ਨਾਲ ਜਿਹੜੇ ਵਿਦੇਸ਼ਾਂ ਚ ਸਾਡੀਆਂ ਬੱਚੀਆਂ ਜਾ ਰਹੀਆਂ ਜਿਨ੍ਹਾਂ ਦਾ ਸੋਸ਼ਣ ਹੋ ਰਿਹਾ ਉਹਨਾਂ ਦੇ ਵੱਖ-ਵੱਖ ਮੁੱਦੇ ਹੈਗੇ ਕੋਈ ਸਾਡੀ ਕੋਸ਼ਿਸ਼ ਹੈ ਕਿ ਸੈਸ਼ਨ ਵਿੱਚ ਹਿੱਟਾਵਾਂ ਆ ਜੀਰੋ ਆਵਰ ਮੇ ਵੀ ਆਪਕਾ ਮੁੱਦਾ ਲਗਾਇਆ ਹੈ ਕੀ ਮੁੱਦਾ ਹੈ ਕਿ ਕਿਸ ਤਰਕੇ ਸੇ ਨਹੀਂ ਜੀਰੋ ਆਵਰ ਦੇ ਵਿੱਚ ਅਜੇ ਲੱਗਾ ਹੋਇਆ ਸਾਡਾ ਜੇ ਸੈਸ਼ਨ ਚੱਲਿਆ ਤੇ ਅਸੀਂ ਕਿਉਂਕਿ ਜਿਹੜਾ ਹੈ ਅਰਬ ਮੁਲਕਾਂ ਦੇ ਵਿੱਚ ਜਿਹੜੀ ਸਾਡੀਆਂ ਬੱਚੀਆਂ ਹੈ ਉਹਨਾਂ ਦਾ ਨੂੰ ਜਿਹੜਾ ਹੈ ਗਲਤ ਇਨਫੋਰਮੇਸ਼ਨ ਦੇ ਕੇ ਉਹਨਾਂ ਨੂੰ ਲਾਲਚ ਦੇ ਕੇ ਕਿ ਤੁਹਾਨੂੰ ਉੱਥੇ ਵਧੀਆ ਨੌਕਰੀ ਮਿਲੂਗੀ ਵਧੀਆ ਪੈਸੇ ਮਿਲਣਗੇ ਪਰ ਉਹਨਾਂ ਨੂੰ ਉੱਥੇ ਲਿਜਾ ਕੇ ਜਿਹੜਾ ਹੈ ਵੱਖ-ਮੁੱਖ ਮੁਲਕਾਂ ਦੇ ਵਿੱਚ ਆਰਾਕ ਦੇ ਵਿੱਚ ਸਿੱਧਾ ਜਾ ਨਹੀਂ ਸਕਦੇ ਵੱਖ-ਵੱਖ ਮੁਲਕਾਂ ਤੋਂ ਉਹਨਾਂ ਨੂੰ ਸਪਲਾਈ ਕੀਤਾ ਜਾ ਰਿਹਾ ਜਿਹੜਾ ਮਨੁੱਖੀ ਤਸ਼ਕਰੀ ਦਾ ਮੁੱਦਾ ਬਣਦਾ ਉਹਦਾ ਅਸੀਂ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਉਠਾਵਾਂਗੇ ਤਾਂ ਕਿ ਜਿਹੜੇ ਏਜੰਟ ਆ ਲੋਕਾਂ ਦੇ ਨਾਲ ਧੋਖਾਧੜੀ ਕਰਦੇ ਆ ਇਹਨਾਂ ਨੂੰ ਜਿਹੜਾ ਨੱਥ ਪਾਈ ਜਾਵੇ ਇਹ ਇੱਕ ਪੂਰਾ ਇੰਟਰਨੈਸ਼ਨਲ ਗਰੋਹ ਆ ਸੋ ਗਰੀਬ ਤੋਂ ਗਰੀਬ ਜਿਹੜੇ ਪਰਿਵਾਰ ਵਾ ਉਹਨਾਂ ਨੂੰ ਟਾਰਗੇਟ ਕੀਤਾ ਜਾਂਦਾ ਉਹਨਾਂ ਨੂੰ ਲਾਲਚ ਦਿੱਤਾ ਜਾਂਦਾ ਗਰੀਬ ਚਾਹੁੰਦਾ ਕਿ ਚਲੋ ਮੇਰੀ ਗਰੀਬੀ ਨਿਕਲ ਜਾਊਗੀ ਪਰ ਉਹ ਹੋਰ ਫਸ ਜਾਂਦੇ ਆ ਫਿਰ ਉਹਨਾਂ ਨੂੰ ਤੰਗ ਕੀਤਾ ਜਾਂਦਾ ਉਹਨਾਂ ਦਾ ਜਸ਼ਮਾਨੀ ਸ਼ੋਸ਼ਣ ਵੀ ਹੁੰਦਾ ਸਰੀਰਕ ਸ਼ੋਸ਼ਣ ਵੀ ਹੁੰਦਾ ਉਹਨਾਂ ਦੇ ਜਿਹੜੇ ਹਾਲਾਤ ਆ ਉਹਨਾਂ ਨੂੰ ਇਹੋ ਜਿਹੇ ਹਾਲਾਤਾਂ 'ਚ ਸੁੱਟ ਦਿੱਤਾ ਜਾਂਦਾ ਇਹਦੇ ਕਰਕੇ ਫਿਰ ਉਹ ਜਿਹੜਾ ਗਰੀਬ ਆ ਉਹ ਕੁਛ ਕਰ ਵੀ ਨਹੀਂ ਸਕਦਾ ਅਸੀਂ ਘਟੂ-ਘਟ 100 ਤੋਂ ਵੱਧ ਲੜਕੀਆਂ ਵਾਪਸ ਇਹਨਾਂ ਮੁਲਕਤ ਤੋਂ ਮਗਾ ਚੁੱਕੇ ਆ ਭਾਰਤੀ ਆ ਜਿਹੜੀ ਅੰਬੈਸੀ ਦੇ ਥਰੂ ਵਿਦੇਸ਼ ਮੰਤਰਾਲੇ ਥਰੂ ਸੀ ਉਹਨਾਂ ਦਾ ਧੰਨਵਾਦ ਵੀ ਕਰਦਾ ਜਿਨ੍ਹਾਂ ਨੇ ਹੈਲਪ ਕੀਤੀ ਪਰ ਇਹੋ ਜਿਹੇ ਜਿਹੜੇ ਆਈਡੈਂਟ ਆ ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਇਹਦਾ ਮੁੱਦਾ ਸੀ ਠਾਵਾਉਣਾ। ਕੀ ਸਖਤ ਕਾਨੂੰਨ ਬਣੇ ਇਸ ਨੂੰ ਲੈ ਕੇ ਵੀ ਆਪ ਦਾ ਕਾਨੂੰਨ ਵੀ ਸਖਤ ਬਣੇ ਤਾਂ ਜਿਹੜਾ ਹੈਗਾ ਕਾਨੂੰਨ ਬਣਿਆ ਉਹ ਲਾਗੂ ਵੀ ਹੋਵੇ ਕਿ ਫਿਰ ਕਾਨੂੰਨ ਤਾਂ ਬਣ ਜਾਂਦਾ ਪਰ ਉਹ ਲਾਗੂ ਨਹੀਂ ਹੁੰਦਾ ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਤੇ ਨਜ਼ਰ ਨਹੀਂ ਰੱਖੀ ਜਾਂਦੀ ਇਹਦਾ ਵੀ ਜਿਹੜਾ ਹੈਗਾ ਮੁੱਦਾ ਹੈ। ਕੀ ਲੱਗਦਾ ਹੈ ਕਿ ਜਿਸ ਤਰੀਕੇ से ਵਿਪੱਖ ਸਲਾਦਾਕਾਰ ਮੰਗ ਕਰ ਰਹਾ ਹੈ ਕਿ ਅਡਾਨੀ ਮੁੱਦੇ ਪਰ ਚਰਚਾ ਹੋ ਤੈਨੂੰ ਲੱਗਦਾ ਹੈ ਕਿ ਅੱਜ ਬਖੂਬੀ ਜੋ ਹੈ ਪਾਰਲੀਮੈਂਟ ਸਿਰ ਤੋਂ ਸੈਟ ਉਹ ਨਾ ਕਿ ਜਿਹੜਾ ਅਕਸ ਸਭਾ ਦੀ ਡਿਊਟੀ ਬਣਦੀ ਹੈ ਕਿ ਉਹ ਮੁੱਦਿਆਂ ਦੇ ਉੱਤੇ ਵੱਖ-ਵੱਖ ਮੁੱਦਿਆਂ ਤੇ ਸਰਕਾਰ ਦਾ ਧਿਆਨ ਦਿਵਾਵੇ ਤੇ ਸਰਕਾਰ ਨੂੰ ਜਿਹੜਾ ਹੈ ਫਰਾਖ ਦਿੱਲੀ ਦੇ ਨਾਲ ਉਹਨਾਂ ਮੁੱਦਿਆਂ ਤੇ ਬਹਿਸ ਕਰਨ ਲਈ ਤਿਆਰ ਹੋਣਾ ਚਾਹੀਦਾ ਤਾਂ ਕਿ ਜਿਹੜਾ ਕੋਈ ਅੜਚਣ ਪੈਦਾ ਹੀ ਨਾ ਹੋਵੇ ਜਦੋਂ ਕਿਉਂਕਿ ਹਰ ਇੱਕ ਨੇ ਆਪਣੇ ਮੁੱਦੇ ਚੱਕਨੇ ਆ ਜਿਹੜੇ ਜੈਨੂਅਲ ਮੁੱਦੇ ਆ ਉਹਨਾਂ ਤੇ ਗੱਲ ਹੋ ਜਾਵੇ ਤੇ ਫਿਰ ਜਿਹੜਾ ਹੈਗਾ ਕੋਈ ਕੰਟਰੋਵਰਸੀ ਜ ਹੈ ਨਹੀਂ ਜਾਂਦੀ